ਤੇ ਅੱਜ ਦੀਆਂ ਸੁਰਖੀਆਂ ਨੇ ਜਿਹੜੀਆਂ, ਉਹਦਾ ਵੇਰਵਾ ਇਹ ਹੈ ਕਿ ਡੱਲੇਵਾਲ ਮਾਮਲੇ ਦੀ ਸੁਣਵਾਈ ਹੁਣ ਦੋ ਜਨਵਰੀ ਨੂੰ, ਘੱਟ ਗਿਣਤੀ ਕਮਿਸ਼ਨ ਦੇ ਸਾਬਕਾ ਚੇਅਰਮੈਨ ਨੂੰ ਡਾਕਟਰ ਮਨਮੋਹਨ ਸਿੰਘ ਦੀ ਪਤਨੀ ਨੂੰ ਲਿਖੀ ਚਿੱਠੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਹੋਈ ਮੀਟਿੰਗ, ਪੰਜਾਬ ਦੇ ਵਿੱਚ ਅੰਤਰਜਾਤੀ ਵਿਆਹ ਕਰਾਉਣ ਵਾਲਿਆਂ ਨੂੰ ਮਿਲਣਗੇ ਢਾਈ ਢਾਈ ਲੱਖ ਰੁਪਏ, ਟੋਹਾਣਾ ਤੇ ਮੋਗਾ ਦੀਆਂ ਕਿਸਾਨ ਮਹਾਪੰਚਾਇਤਾਂ ਦੀਆਂ ਤਿਆਰੀਆਂ ਜ਼ੋਰਾਂ ਤੇ, ਭਾਜਪਾ ਨੇ ਕੱਸਿਆ ਅਰਵਿੰਦ ਕੇਜਰੀਵਾਲ ਤੇ ਤੰਜ਼, ਕਿਸਾਨ ਜਥੇਬੰਦੀਆਂ ਨੂੰ ਕੇਂਦਰ ਵੱਲੋਂ ਸੱਦਾ ਆਉਣ ਦੀ ਆਸ ਬੱਝੀ, ਕਿਸੇ ਪਾਰਟੀ ਦਾ ਮੇਅਰ ਨਾ ਬਣਨ ਤੇ ਸਵਾਲ ਉੱਠੇ, ਮੋਹਾਲੀ ਵਿੱਚ ਬੇਕਾਬੂ ਕਾਰ ਨੇ ਦੋ ਜਣੇ ਦਰੜੇ।
ਜੀ ਬਿਲਕੁਲ।
ਤੇ ਆਖਰੀ ਖਬਰ, ਰਾਜਾ ਵੜਿੰਗ ਨੇ ਕਿਹਾ ਲੁਧਿਆਣਾ ਵਿੱਚ ਮੇਅਰ ਬਣਾਉਣ ਦੇ ਲਈ ਦਬਾਅ ਪਾ ਰਹੀ ਹੈ ਆਮ ਆਦਮੀ ਪਾਰਟੀ।
ਜੀ, ਸੋ ਸਭ ਤੋਂ ਪਹਿਲਾਂ ਤਾਂ ਜੀ ਡੱਲੇਵਾਲ ਸਾਹਿਬ ਦੀ ਸਿਹਤ ਦਾ ਕੀ ਹਾਲ ਹੈ ਤੇ ਨਾਲ ਇਹ ਅਗਲੀ ਸੁਣਵਾਈ ਹੁਣ ਦੋ ਜਨਵਰੀ ਨੂੰ ਹੋਏਗੀ, ਕੀ ਕੁਝ ਹੋ ਸਕਦਾ ਜੀ ਇਸ ਵਿੱਚ?
ਦੇਖੋ ਜੀ, ਅੰਦਾਜ਼ੇ ਆ ਕਿ ਕੋਈ ਨਾ ਕੋਈ ਸਿੱਟੇ ਦੀ ਗੱਲ ਨਿਕਲ ਸਕਦੀ ਆ।
ਹੂੰ ਹੂੰ
ਅੰਦਾਜ਼ੇ ਆ ਵੀ ਕੋਈ ਨਾ ਕੋਈ ਇਹਦੇ ਵਿੱਚ ਸਿੱਟੇ ਦੇ ਉੱਤੇ ਗੱਲ ਸ਼ਾਇਦ ਪਹੁੰਚ ਜਾਵੇ। ਮੈਂ ਅੰਦਾਜ਼ੇ ਕਹਿੰਦਾ, ਇਹਦੇ ਬਾਰੇ ਕੋਈ ਕਨਫਰਮ ਨਹੀਂ ਗੱਲ ਕਹਿ ਸਕਦੇ, ਕਿਉਂਕਿ ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਆ। ਇਹਦੇ ਵਿੱਚ ਐਡਵੋਕੇਟ ਜਨਰਲ ਨੇ ਗੱਲ ਕਹੀ ਆ ਕਿ ਅਸੀਂ ਤਾਂ ਨਹੀਂ ਕੋਈ ਕਾਰਵਾਈ ਕਰ ਸਕੇ ਕਿਉਂਕਿ ਇੱਕ ਤਾਂ ਤੀਹ ਤਰੀਕ ਨੂੰ ਪੰਜਾਬ ਬੰਦ ਸੀ ਤੇ ਦੂਜਾ ਜਥੇਬੰਦੀਆਂ ਦੇ ਰਾਹੀਂ, ਵਿਚੋਲੇ ਧਿਰ ਦੇ ਰਾਹੀਂ ਤੇ ਡੱਲੇਵਾਲ ਸਾਹਿਬ ਗੱਲਬਾਤ ਕਰਨ ਨੂੰ ਰਜ਼ਾਮੰਦ ਹੋ ਰਹੇ ਹਨ।
ਜੀ
ਸੋ ਅਦਾਲਤ ਨੇ ਦੋ ਜਨਵਰੀ ਦੇ ਉੱਤੇ ਅਗਲੀ ਸੁਣਵਾਈ ਪਾਤੀ ਆ। ਦੇਖੋ, ਗੱਲ ਬੜੀ ਸਾਫ਼ ਤੇ ਸਪਸ਼ਟ ਆ, ਮੋਟਾ ਜਿਹਾ ਸੌਦਾ ਵੀ ਭਾਈ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚੋਂ ਗਿਆਰਾਂ ਮਹੀਨੇ ਜਿਹੜੇ ਉਹ ਕਿਸਾਨ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਰਹੇ ਆ।
ਹੂੰ ਹੂੰ
ਭਵਿੱਖ ਦੇ ਵਿੱਚ ਕਦੇ ਇਦਾਂ ਨਾ ਹੋਵੇ ਇਹਦੀ ਕਾਮਨਾ ਕਰਦੇ ਆ, ਕਿਸਾਨਾਂ ਨੂੰ ਦੁੱਖ ਦੇ ਨਾਲ ਸਾਹਮਣਾ ਨਾ ਕਰਨਾ ਪਵੇ ਇਹਦੀ ਕਾਮਨਾ ਕਰਦੇ ਆ, ਤੇ ਸਰਕਾਰਾਂ ਨੂੰ ਇਹ ਆਪਣੀ ਹੀ ਲੱਗਣ ਤੇ ਇਹਦੀ ਵੀ ਕਾਮਨਾ ਕਰਦੇ ਆ।
ਹੂੰ ਹੂੰ ਤੇ ਉਧਰ ਕਿਸਾਨ ਜਥੇਬੰਦੀਆਂ ਨੂੰ ਜਿਹੜੀ ਆਸ ਬੱਝੀ ਹੈ ਕਿ ਕੇਂਦਰ ਸਰਕਾਰ ਵੱਲੋਂ ਕੋਈ ਇਨਵੀਟੇਸ਼ਨ ਆਏਗਾ ਗੱਲਬਾਤ ਦਾ, ਇਹ ਕਿਵੇਂ ਆਸ ਬੱਝੀ ਹੈ? ਕੋਈ ਇਹਦੇ ਸੰਕੇਤ ਮਿਲ ਰਹੇ ਨੇ, ਕੋਈ ਚਿੱਠੀ ਆਈ ਹੈ, ਕੀ ਹੋਇਆ?
ਹਾਂਜੀ ਬਿਲਕੁਲ ਜੀ, ਇੱਕ ਨਾ ਮੱਧਮ ਜਿਹੇ ਸੰਕੇਤ ਨਜ਼ਰ ਆਉਣ ਲੱਗੇ ਆ।
ਹੂੰ ਹੂੰ
ਮੈਂ ਇਹ ਨਹੀਂ ਗੱਲ ਕਹਿਣਾ ਵੀ ਭਾਈ ਫੁੱਲ ਬਟਾ ਫੁੱਲ ਕੋਈ ਸੁਨੇਹਾ ਆ ਗਿਆ, ਕੋਈ ਚਿੱਠੀ ਲਿਖੀ ਸਾਹਮਣੇ ਆ ਗਈ ਆ, ਪਰ ਮੱਧਮ ਜਿਹੇ ਸੰਕੇਤ ਸਾਹਮਣੇ ਆਉਣ ਲੱਗੇ ਆ ਵੀ ਸ਼ਾਇਦ ਛੇਤੀ ਗੱਲ ਬਣ ਜਾਵੇ, ਸ਼ਾਇਦ ਇਸ ਮਸਲੇ ਦੇ ਉੱਤੇ ਕੁਝ ਨਾ ਕੁਝ ਹੱਲ ਨਿਕਲ ਆਵੇ। ਇਸ ਗੱਲ ਦੇ ਅੰਦਾਜ਼ੇ ਲੱਗਣੇ ਸ਼ੁਰੂ ਹੋਏ ਆ। ਉਹ ਕਿਉਂ ਸ਼ੁਰੂ ਹੋਏ ਆ ਕਿ ਪੰਜਾਬ ਦੀ ਸਰਕਾਰ ਵੀ ਇਸ ਮਸਲੇ ਦੇ ਉੱਤੇ ਹੁਣ ਥੋੜ੍ਹੀ ਜਿਹੀ ਸੁਹਿਰਦ ਹੋਈ ਆ।
ਹੂੰ ਹੂੰ
ਪੰਜਾਬ ਦੇ ਮੁੱਖ ਮੰਤਰੀ ਵੀ ਸ਼ਾਇਦ ਹੁਣ ਇਸ ਮਸਲੇ ਦੇ ਉੱਤੇ ਕੇਂਦਰ ਦੇ ਨਾਲ ਗੱਲਬਾਤ ਦਾ ਰਾਹ ਤੋਰਨ, ਗੱਲਬਾਤ ਦਾ ਰਾਹ ਕੱਢਣ, ਇਸ ਗੱਲ ਦੇ ਅੰਦਾਜ਼ੇ ਆ।
ਜੀ
ਸੋ ਮੈਨੂੰ ਲੱਗਦਾ ਜੀ ਕਿ ਸ਼ਾਇਦ ਕੁਝ ਨਾ ਕੁਝ ਹੰਦਰੂ ਹੁੰਗਾਰੇ ਵਾਲੀ ਗੱਲ ਹੋਵੇ। ਬਾਕੀ ਇਸ ਦਾ ਕਿਸਾਨ ਪੱਖੀ ਵੀ ਹੈਗੇ ਆ, ਅਸੀਂ ਚਾਹੁੰਦੇ ਕਿ ਕਿਸਾਨ ਦੇ ਮਸਲੇ ਸਾਰੇ ਹੱਲ ਹੋਣ, ਵਾਜਬ ਮਸਲਾ ਹਰ ਕਿਸੇ ਦਾ ਹੱਲ ਹੋਣਾ ਚਾਹੀਦਾ ਜੀ।
ਜੀ ਘੱਟ ਗਿਣਤੀ ਕਮਿਸ਼ਨ ਦੇ ਸਾਬਕਾ ਚੇਅਰਮੈਨ ਜਿਹੜੇ ਨੇ, ਉਹਨਾਂ ਨੇ ਡਾਕਟਰ ਮਨਮੋਹਨ ਸਿੰਘ ਜੀ ਦੀ ਪਤਨੀ ਨੂੰ ਚਿੱਠੀ ਲਿਖੀ ਹੈ, ਕੀ ਲਿਖਿਆ ਜੀ ਇਸ ਵਿੱਚ?
ਦੇਖੋ ਜੀ, ਡਾਕਟਰ ਮਨਮੋਹਨ ਸਿੰਘ ਦੀ ਧਰਮ ਪਤਨੀ ਦਾ ਨਾਂ ਹੈਗਾ ਜੀ ਬੀਬੀ ਗੁਰਸ਼ਰਨ ਕੌਰ। ਉਹਨਾਂ ਨੂੰ ਚਿੱਠੀ ਲਿਖੀ ਹੈ ਜੀ ਘੱਟ ਗਿਣਤੀ ਕਮਿਸ਼ਨ ਦੇ ਸਾਬਕਾ ਚੇਅਰਮੈਨ ਤਰਲੋਚਨ ਸਿੰਘ ਹੋਰਾਂ ਨੇ।
ਹੂੰ ਹੂੰ
ਉਹਨਾਂ ਨੇ ਇਹ ਗੱਲ ਕਹੀ ਆ ਕਿ ਤੁਸੀਂ ਕੇਂਦਰ ਦੀ ਸਰਕਾਰ ਦੇ ਕੋਲੋਂ ਮੰਗ ਕਰੋ ਕਿ ਡਾਕਟਰ ਮਨਮੋਹਨ ਸਿੰਘ ਦੇ ਨਾਂ ਦੇ ਉੱਤੇ ਇੱਕ ਕੋਈ ਐਜੂਕੇਸ਼ਨ ਇੰਸਟੀਚਿਊਟ ਖੁੱਲੇ ਜਾਂ ਸਕੂਲ ਐਸਾ ਖੁੱਲੇ ਜਿਹਦਾ ਨਾਂ ਹੋਵੇ doctor Manmohan Singh school of economics. ਉਹ ਕਹਿੰਦੇ ਦੇਖੋ ਜੀ, ਉਹ ਬਹੁਤ ਵੱਡੇ ਅਰਥ ਸ਼ਾਸਤਰੀ ਸੀ, ਇਕਨੋਮਿਕਸ ਦੇ ਮਾਹਰ ਸੀ, ਦੇਸ਼ ਦੀ ਅਰਥ ਵਿਵਸਥਾ ਨੂੰ ਪੈਰਾਂ ਸਿਰ ਕਰਨ ਵਾਲੇ ਸੀ। ਸੋ ਸਮਾਰਕ ਬਣਾਉਣ ਦੇ ਲਈ ਜਾਂ ਕਹਿ ਦਈਏ ਵੀ ਸਮਾਧ ਬਣਾਉਣ ਦੇ ਲਈ ਕੋਈ ਇਦਾਂ ਦੀ ਗੱਲ ਨਾ ਕੀਤੀ ਜਾਵੇ, ਇਹਦੀ ਥਾਂ ਦੇ ਉੱਤੇ ਐਜੂਕੇਸ਼ਨ ਇੰਸਟੀਚਿਊਟ ਦੇ ਵੱਲ ਖਿਆਲ ਕਰਨਾ ਚਾਹੀਦਾ ਜੀ।
ਹੂੰ ਹੂੰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿੰਗ ਜਿਹੜੀ ਹੈਗੀ ਜੀ ਮੀਟਿੰਗ ਹੋਈ ਹੈਗੀ ਹੈ, ਇਸ ਮੀਟਿੰਗ ਵਿੱਚ ਕੀ ਕੁਝ ਵਾਪਰਿਆ ਜੀ?
ਦੇਖੋ, ਇਹਦੇ ਵਿੱਚ ਕਈ ਮਹੱਤਵਪੂਰਨ ਗੱਲਾਂ ਹੋਈਆਂ। ਇੱਕ ਤਾਂ ਗੱਲ ਇਹਦੇ ਵਿੱਚ ਇਹ ਹੋਈ ਹੈ ਮਹੱਤਵਪੂਰਨ ਕਿ ਡਾਕਟਰ ਮਨਮੋਹਨ ਸਿੰਘ ਦੀ ਮੌਤ ਦੇ ਉੱਤੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਦੂਜੀ ਇਹਦੇ ਵਿੱਚ ਗੱਲ ਕਿ ਨਰਾਇਣ ਸਿੰਘ ਚੌੜਾ ਨੂੰ ਜਿਹੜਾ ਪੰਥ ਦੇ ਵਿੱਚੋਂ ਛੇਕਿਆ ਗਿਆ ਸੀ ਉਹਨੂੰ ਵਾਪਸ ਲੈ ਲਿਆ ਗਿਆ। ਉਹਨੂੰ ਵਾਪਸ ਤਾਂ ਲਿਆ ਗਿਆ, ਸੌਰੀ ਵਾਪਸ ਉਹਦਾ ਪੰਥ ਚੋਂ ਛੇਕਣ ਵਾਲਾ ਮਤਾ ਰੱਦ ਕਰ ਦਿੱਤਾ ਗਿਆ। ਸੌਰੀ, ਮੈਂ ਇਹ ਗੱਲ ਕਹਿਣੀ ਚਾਹੁੰਦਾ, ਪੰਥ ਦੇ ਵਿੱਚੋਂ ਛੇਕਣ ਵਾਲਾ ਜਿਹੜਾ ਮਤਾ ਪਾਇਆ ਸੀ ਉਹ ਅੱਜ ਰੱਦ ਕਰ ਦਿੱਤਾ ਗਿਆ।
ਮਤਾ ਜੀ। ਹੂੰ ਹੂੰ
ਤੀਜੀ ਗੱਲ ਇਹ ਆ ਕਿ ਜੋ ਇਸ ਵੇਲੇ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਸਲਾ ਤੇ ਗਿਆਨੀ ਹਰਪ੍ਰੀਤ ਸਿੰਘ ਵਾਲੇ ਮਸਲੇ ਦੇ ਉੱਤੇ ਗੱਲ ਹੋਈ, ਚਰਚਾ ਹੋਈ ਆ। ਇਹਦੇ ਵਿੱਚ ਇਹ ਹੋਇਆ ਜੀ ਕਿ ਜੋ ਦੋ ਹਫ਼ਤੇ ਦੇ ਵਿੱਚ ਵਿੱਚ ਤੇ ਤਿੰਨ ਮੈਂਬਰੀ ਕਮੇਟੀ ਨੂੰ ਕਿਹਾ ਸੀਗਾ ਜੀ ਕਿ ਤੁਸੀਂ ਇਸ ਮਸਲੇ ਦੇ ਉੱਤੇ ਕੋਈ ਸਿੱਟੇ ਦੇ ਉੱਤੇ ਪਹੁੰਚੋ। ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਨੇ ਜਿਹੜੀਆਂ ਉਹ ਆਪਾਂ ਜਾਣਦੇ ਕਿ ਦੋ ਹਫ਼ਤੇ ਦੇ ਲਈ ਪਰੇ ਕੀਤੀਆਂ ਗਈਆਂ ਸੀ। ਇਹਦੇ ਸਮੇਂ ਦੇ ਵਿੱਚ ਵਾਧਾ ਕਰਕੇ ਤੇ ਕਰ ਦਿੱਤਾ ਗਿਆ ਜੀ ਦੋ ਹਫ਼ਤੇ ਦੀ ਥਾਂ ਤੇ ਇੱਕ ਮਹੀਨੇ ਦਾ ਸਮਾਂ ਬਣਾ ਦਿੱਤਾ ਗਿਆ।
ਹੂੰ ਹੂੰ
ਹੁਣ ਇਸ ਗੱਲ ਦੇ ਉੱਤੇ ਇੱਕ ਹੋਰ ਜਾਣਕਾਰੀ ਆਈ ਆ, ਇਹਦੇ ਵਿੱਚ ਪਤਾ ਲੱਗਾ ਜੀ ਕਿ ਜੋ ਪੀਲੀਭੀਤ ਦੇ ਵਿੱਚ ਤਿੰਨ ਪੰਜਾਬੀ ਮੁੰਡੇ ਦਾ ਇਨਕਾਊਂਟਰ ਕੀਤਾ ਸੀ ਪਿਛਲੇ ਦਿਨੀ ਪੁਲਿਸ ਨੇ, ਇਹਦੇ ਉੱਤੇ ਅਸਹਿਮਤੀ ਪ੍ਰਗਟਾਈ ਗਈ ਆ ਤੇ ਇਹ ਗੱਲ ਕਹੀ ਆ ਕਿ ਭਾਈ ਇਹ ਮਾਮਲਾ ਸ਼ੱਕੀ ਲੱਗਦਾ, ਇਹਦੀ ਨਿਆਂਇਕ ਜਾਂਚ ਹੋਣੀ ਚਾਹੀਦੀ ਆ, ਇਹਦੀ ਪੜਤਾਲ ਹੋਣੀ ਚਾਹੀਦੀ ਆ ਤੇ ਇਹਦੀ ਨਿਆਂਇਕ ਜੇਕਰ ਪੜਤਾਲ ਹੋਊਗੀ ਸ਼ਾਇਦ ਵਿੱਚੋਂ ਸੱਚ ਸਾਹਮਣੇ ਆ ਜੇ।
ਜੀ,
ਤੇ ਵੈਸੇ ਗਿਆਨੀ ਹਰਪ੍ਰੀਤ ਸਿੰਘ ਦਾ ਹੁਣੇ ਹੁਣੇ ਗੁੱਸੇ ਨੁਮਾ ਇੱਕ ਬਿਆਨ ਆਇਆ, ਉਹ ਕਹਿੰਦੇ ਜੀ ਕਿ ਮੈਂ ਤਾਂ ਪਹਿਲਾਂ ਵੀ ਨਹੀਂ ਕਿਹਾ ਸੀਗਾ ਭਾਈ ਕਮੇਟੀ ਬਣਾਓ, ਇਹਨਾਂ ਨੇ ਆਪੇ ਹੀ ਕਮੇਟੀ ਬਣਾਈ, ਆਪੇ ਹੀ ਪੰਦਰਾਂ ਦਿਨ ਦਾ ਸਮਾਂ ਦਿੱਤਾ, ਆਪੇ ਹੀ ਹੁਣ ਮਹੀਨਾ ਕਰਤਾ।
ਹੂੰ
ਇਹ ਅਸਲ ਦੇ ਵਿੱਚ ਦਬਾਉਣਾ ਚਾਹੁੰਦੇ ਆ, ਨਾ ਮੈਂ ਪਹਿਲਾਂ ਦਬਿਆ ਨਾ ਮੈਂ ਅੱਜ ਦਬਣਾ ਜੀ।
ਜੀ। ਤੇ ਅੰਤਰਜਾਤੀ ਵਿਆਹਾਂ ਨੂੰ ਪ੍ਰਮੋਟ ਕਰਨ ਲਈ ਹੁਣ ਸਰਕਾਰ ਜਿਹੜੀ ਹੈ ਪੰਜਾਬ ਦੀ ਉਹ ਪੈਸੇ ਦੇਵੇਗੀ?
ਹਾਂ ਬਿਲਕੁਲ ਜੀ, ਇਹ ਵੈਸੇ ਤਾਂ ਪਿਛਲੇ ਲੰਮੇ ਸਮੇਂ ਤੋਂ ਸਕੀਮ ਹੈਗੀ ਆ, ਪਰ ਇਹਦੇ ਵਿੱਚ ਨਵੀਂ ਜਾਣਕਾਰੀ ਆਈ ਆ ਕਿ ਇਹਦੇ ਵਿੱਚ ਨਾ ਹੁਣ ਉਹਨਾਂ ਨੇ ਕਿਹਾ ਜੀ ਕਿ ਅਸੀਂ ਵਾਧਾ ਕਰ ਰਹੇ ਹਾਂ ਤੇ ਢਾਈ ਲੱਖ ਰੁਪਈਆ ਕਰਤਾ, ਪਹਿਲਾਂ ਪੰਜਾਹ ਹਜ਼ਾਰ ਰੁਪਈਆ ਹੁੰਦਾ ਸੀ।
ਹੂੰ ਹੂੰ
ਵੈਸੇ ਇਸ ਸਕੀਮ ਨੂੰ ਪੰਜਾਬ ਦੇ ਵਿੱਚ ਪ੍ਰਵਾਨਗੀ ਹੁਣ ਮਿਲੀ ਆ, ਉਦਾਂ ਤਾਂ ਵੀਹ ਸੌ ਸਤਾਰਾਂ ਦੇ ਵਿੱਚ ਵੀ ਸੀਗੀ।
ਪਰ ਗੱਲ ਇਹ ਜੀ ਕਿ ਅੰਤਰਰਾਜੀ ਵਿਆਹ ਜਿਹੜਾ, ਸੌਰੀ ਅੰਤਰਜਾਤੀ ਵਿਆਹ ਜਿਹੜਾ ਹੁੰਦਾ, ਇਹਦੇ ਵਿੱਚ ਵੀ ਭਾਈ ਜਾਤ ਪਾਤ ਖਤਮ ਹੋਵੇ, ਜਨਰਲ ਕੈਟਾਗਰੀ, ਦਲਿਤ ਭਾਈਚਾਰਾ, ਕੋਈ ਇੱਦਾਂ ਦੇ ਵਿਚਾਰ ਨਾ ਆਉਣ ਤੇ ਲੋਕ ਚਲੋ ਵੀ ਇਸ ਸਹੂਲਤ ਦੇ ਕਰਕੇ ਵੀ ਆਪਸ ਦੇ ਵਿੱਚ ਜਾਤੀ ਪਾਤੀ ਬੰਧਨਾਂ ਤੋਂ ਉੱਤੇ ਉੱਠਣ, ਇਹਦੇ ਕਰਕੇ ਸਰਕਾਰਾਂ ਇਹ ਕੁਛ ਕਰਦੀਆਂ।
ਹੂੰ ਹੂੰ
ਵੈਸੇ ਪੰਜਾਬ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਰਜ਼ੀਆਂ ਪੈਂਡਿੰਗ ਪਈਆਂ ਤੇ ਜਿਨ੍ਹਾਂ ਨੇ ਅੰਤਰਰਾਜੀ ਵਿਆਹ ਕਰਵਾਏ ਸੀ ਉਹਨਾਂ ਦੇ ਵਿੱਚੋਂ ਕਈਆਂ ਦੇ ਅੰਤਰਜਾਤੀ ਵਿਆਹ ਕਰਵਾਏ ਸੀ ਜਿਨ੍ਹਾਂ ਨੇ, ਉਹਨਾਂ ਦੇ ਵਿੱਚੋਂ ਕਈਆਂ ਦੇ ਨਿਆਣੇ ਵੀ ਹੋ ਗਏ ਪਰ ਰੁਪਈਆ ਇੱਕ ਨਹੀਂ ਮਿਲਿਆ ਜੀ।
ਹੂੰ ਹੂੰ ਟੋਹਾਣਾ ਤੇ ਮੋਗੇ ਦੀਆਂ ਜਿਹੜੀਆਂ ਕਿਸਾਨ ਮਹਾਪੰਚਾਇਤਾਂ ਨੇ, ਉਹ ਰੁੱਝੀਆਂ ਹੋਈਆਂ ਨੇ ਤਿਆਰੀਆਂ ਦੇ ਵਿੱਚ, ਕੀ ਕਰ ਰਹੀਆਂ ਨੇ?
ਦੇਖੋ ਜੀ, ਟੋਹਾਣਾ ਤੇ ਮੋਗਾ ਇਹਨਾਂ ਦੋਵਾਂ ਥਾਵਾਂ ਦੇ ਉੱਤੇ ਕਿਸਾਨ ਮਹਾਪੰਚਾਇਤਾਂ ਹੋਣੀਆਂ।
ਹੂੰ ਹੂੰ
ਇਹ ਕਿਸਾਨ ਮਹਾਪੰਚਾਇਤਾਂ ਜਿਹੜੀਆਂ ਉਹ ਹੋਣੀਆਂ ਹੈਗੀਆਂ ਜੀ ਕਿ ਇੱਕ ਤਾਂ ਹੋਣੀ ਜੀ ਟੋਹਾਣਾ ਦੇ ਵਿੱਚ ਚਾਰ ਜਨਵਰੀ ਨੂੰ ਤੇ ਨੌ ਜਨਵਰੀ ਨੂੰ ਹੋਣੀ ਜੀ ਮੋਗਾ ਦੇ ਵਿੱਚ।
ਜੀ
ਤੇ ਪਤਾ ਇਹ ਲੱਗਾ ਵੀ ਭਾਈ ਇਸ ਮਸਲੇ ਦੇ ਉੱਤੇ ਤਿਆਰੀਆਂ ਜ਼ੋਰਾਂ ਦੇ ਉੱਤੇ ਆ। ਤਾਂ ਜੀ ਜੋਗਿੰਦਰ ਸਿੰਘ ਉਗਰਾਹਾਂ ਨੇ ਗੱਲ ਕਹੀ ਆ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਤਿਆਰੀਆਂ ਚੱਲ ਰਹੀਆਂ, ਅਸੀਂ ਕਿਸਾਨੀ ਮਸਲੇ ਦੇ ਹੱਲ ਦੇ ਲਈ, ਡੱਲੇਵਾਲ ਸਾਹਿਬ ਦੇ ਮਸਲੇ ਦੇ ਹੱਲ ਦੇ ਲਈ ਜੋ ਚੋਰ ਦਰਵਾਜ਼ੇ ਥਾਣੀ ਫਿਰ ਕੋਸ਼ਿਸ਼ ਕਰ ਰਹੇ ਆ ਕਿ ਭਾਈ ਅਸੀਂ ਛੇਤੀ ਛੇਤੀ ਖੇਤੀ ਕਾਨੂੰਨ ਲਾਗੂ ਕਰ ਦਈਏ, ਇਹਦੇ ਖਿਲਾਫ ਹਰਿਆਣੇ ਵਿੱਚ ਇੱਕ, ਟੋਹਾਣਾ 'ਚ ਤੇ ਪੰਜਾਬ ਦੇ ਵਿੱਚ ਮਾਲਵੇ 'ਚ, ਮੋਗਾ ਦੇ ਵਿੱਚ ਤੇ ਦੋ ਥਾਵਾਂ ਤੇ ਮਹਾਪੰਚਾਇਤਾਂ ਕਰ ਰਹੇ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਜੀ।
ਜੀ ਸਵਰਨ ਟਹਿਣਾ ਜੀ, ਭਾਜਪਾ ਜਿਹੜੀ ਹੈਗੀ ਹੈ ਅਰਵਿੰਦ ਕੇਜਰੀਵਾਲ ਨੂੰ ਕੀ ਕਹਿ ਰਹੀ ਹੈ ਹੁਣ?
ਦੇਖੋ ਜੀ, ਇਹ ਸਿਆਸੀ ਡਰਾਮੇਬਾਜ਼ੀ ਜੀ ਹੁੰਦੀ ਆ, ਜਿਵੇਂ ਜਿਵੇਂ ਚੋਣਾਂ ਨੇੜੇ ਆਉਣਗੀਆਂ ਇਹੋ ਜਿਹੀਆਂ ਖਬਰਾਂ ਬਹੁਤ ਸਾਰੀਆਂ ਆਉਣੀਆਂ। ਤਾਜ਼ਾ ਜਾਣਕਾਰੀ ਇਹ ਪ੍ਰਾਪਤ ਹੋਈ ਆ ਵੀ ਭਾਜਪਾ ਦੇ ਵੱਲੋਂ ਨਾ ਕੇਜਰੀਵਾਲ ਦੀ ਪੋਸਟਰ ਜੰਗ ਸ਼ੁਰੂ ਕਰ ਦਿੱਤੀ ਗਈ ਆ। ਵੈਸੇ ਇਹ ਵੀ ਘੱਟ ਨਹੀਂ ਕਰਨਗੇ, ਇਹ ਵੀ ਕਰਨਗੇ ਕੁਛ ਨਾ ਕੁਛ ਤਾਂ, ਪਰ ਬੀਜੇਪੀ ਨੇ ਪਹਿਲ ਕੀਤੀ। ਉਹਨਾਂ ਨੇ ਕੀ ਕੀਤਾ ਜੀ ਕਿ ਅੱਜ ਕੇਜਰੀਵਾਲ ਦਾ ਇੱਕ ਪੋਸਟਰ ਬਣਾ ਕੇ ਵਾਇਰਲ ਕੀਤਾ।
ਹੂੰ ਹੂੰ
ਉਹਨਾਂ ਇੱਕ ਫਿਲਮ ਆਈ ਸੀ ਭੂਲ ਭੁਲਈਆ, ਉਹਦੇ ਵਿੱਚ ਰਾਮਪਾਲ ਯਾਦਵ ਨੇ ਛੋਟਾ ਪੰਡਤ ਦਾ ਕਿਰਦਾਰ ਨਿਭਾਇਆ ਸੀ ਤੇ ਉਹਦੀ ਫਿਰ ਬਣਾ ਕੇ ਮੂਰਤ ਜੀ ਬਿਲਕੁਲ ਉਸ ਤਰੀਕੇ ਦੀ ਬਣਾ ਕੇ ਤੇ ਇਹ ਗੱਲ ਕਹੀ ਆ ਵੀ ਇਹ ਉਹ ਕੇਜਰੀਵਾਲ ਆ ਜਿਹਨੂੰ ਸਿਰਫ ਚੋਣਾਂ ਦੇ ਮੌਕੇ ਹਿੰਦੂ ਨਜ਼ਰ ਆਉਂਦੇ ਆ, ਇਹ ਵੀ ਛੋਟਾ ਪੰਡਤ ਬਣਿਆ ਹੋਇਆ।
ਹੂੰ ਹੂੰ
ਸੋ ਆਹ ਗੱਲਾਂ ਜਿਹੜੀਆਂ ਉਹ ਵੀਹ ਸੌ ਪੱਚੀ ਜਿਹੜਾ ਕਿ ਵਰ੍ਹਾ ਹੁਣ ਤੋਂ ਕੁਝ ਕੁ ਮਿੰਟਾਂ ਬਾਅਦ ਭਾਰਤ ਵਿੱਚ ਆ ਜਾਣਾ, ਤੁਹਾਡੇ ਕੁਝ ਕੁ ਘੰਟਿਆਂ ਬਾਅਦ ਆ ਜਾਣਾ। ਤੇ ਪਰ ਗੱਲ ਇਹ ਜੀ ਕਿ ਜਿਸ ਤਰੀਕੇ ਦੇ ਨਾਲ ਇਹ ਡਰਾਮੇਬਾਜ਼ੀ ਚੱਲਦੀ ਹੁੰਦੀ ਆ, ਇਹ ਪੋਸਟਰ ਜੰਗ ਸ਼ੁਰੂ ਹੋ ਗਈ ਹੈ ਜੀ।
ਸਵਾਲ ਉੱਠ ਰਹੇ ਨੇ ਜੀ ਕਿ ਲੁਧਿਆਣੇ ਦੇ ਵਿੱਚ ਮੇਅਰ ਕਿਸੇ ਪਾਰਟੀ ਦਾ ਵੀ ਜਿਹੜਾ ਹੈ ਉਹ ਨਹੀਂ ਚੁਣਿਆ ਜਾ ਰਿਹਾ, ਕੀ ਚੱਲ ਰਹੀ ਜੀ ਗੱਲਬਾਤ?
ਦੇਖੋ ਜੀ, ਗੱਲ ਇੱਕ ਕਿਸੇ ਵੀ ਪਾਰਟੀ ਦੇ ਕੋਲੇ ਬਹੁਮਤ ਹੈ ਨਹੀਂ।
ਹੂੰ ਹੂੰ
ਜਦੋਂ ਕੌਂਸਲਰ ਪੂਰੀ ਗਿਣਤੀ ਦੇ ਵਿੱਚ ਨਹੀਂ ਆ ਤੇ ਮੇਅਰ ਕਿਵੇਂ ਬਣ ਜੂ? ਤੇ ਇੱਕ ਦੂਜੇ ਦੇ ਬੰਦੇ ਪੱਟਣ ਦੇ ਲਈ ਸਾਰੀਆਂ ਸਿਆਸੀ ਪਾਰਟੀਆਂ ਕਾਹਲੀਆਂ। ਕੋਈ ਪਾਰਟੀ ਐਸੀ ਨਹੀਂ ਇਸ ਵੇਲੇ ਪੰਜਾਬ ਦੀ, ਬੀਜੇਪੀ ਦੀ ਗੱਲ ਕਰ ਲਓ, ਕਾਂਗਰਸ ਦੀ ਗੱਲ ਕਰ ਲਓ, ਆਪ ਦੀ ਗੱਲ ਕਰ ਲਓ, ਜਿਹਦੇ ਕੋਲੇ ਪੂਰੀ ਗਿਣਤੀ ਦੇ ਵਿੱਚ ਕੌਂਸਲਰ ਹੋਣ, ਨਾ ਲੁਧਿਆਣੇ 'ਚ, ਨਾ ਜਲੰਧਰ 'ਚ, ਨਾ ਅੰਮ੍ਰਿਤਸਰ 'ਚ, ਨਾ ਮੋਹਾਲੀ 'ਚ। ਸੋ ਇਸ ਕਰਕੇ ਮੇਅਰ ਕਿਤੇ ਵੀ ਨਹੀਂ ਬਣ ਰਿਹਾ। ਤੇ ਅੱਜ ਰਾਜਾ ਵੜਿੰਗ ਨੇ ਵੀ ਤੇ ਹੋਰਨਾਂ ਨੇ ਵੀ ਇਹ ਗੱਲ ਕਹੀ ਆ, ਉਹ ਤੇ ਇੱਕ ਧਿਰ ਦੂਜੀ ਤੇ ਦੋਸ਼ ਲਾਈ ਜਾਂਦੀ, ਦੂਜੀ ਤੀਜੀ ਤੇ ਦੋਸ਼ ਲਾਈ ਜਾਂਦੀ ਆ ਵੀ ਇਹ ਸਾਡੇ ਬੰਦੇ ਪੱਟ ਕੇ, ਕੌਂਸਲਰ ਪੱਟ ਕੇ ਆਪਦਾ ਮੇਅਰ ਬਣਾਉਣਾ ਚਾਹੁੰਦੇ ਆ। ਪਰ ਇੰਨੇ ਦਿਨ ਨਿਕਲ ਗਏ ਆ, ਹਫ਼ਤੇ ਬੀਤ ਗਏ ਆ, ਮੇਅਰ ਕਿਤੇ ਵੀ ਨਹੀਂ ਬਣਿਆ ਜੀ।
ਹੂੰ ਹੂੰ ਤੇ ਮੋਹਾਲੀ ਵਿੱਚ ਇੱਕ ਬੇਕਾਬੂ ਕਾਰ ਨੇ ਜਿਹੜਾ ਹਾਦਸਾ ਵਾਪਰਿਆ ਜੀ, ਉਹ ਕੀ ਹੈਗਾ ਜੀ?
ਇਹ ਬੜੀ ਮੰਦਭਾਗੀ ਖਬਰ ਆਈ ਜੀ। ਮੋਹਾਲੀ ਦੇ ਵਿੱਚ ਇੱਕ ਕਾਬੂ ਬੇਕਾਬੂ ਹੋਈ ਜੀ ਕਾਰ ਤੇ ਉਹਦੇ ਕਰਕੇ ਹਾਦਸਾ ਵਾਪਰਿਆ। ਬਹੁਤ ਦੁੱਖ ਹੈ ਜੀ ਇਸ ਗੱਲ ਦੇ ਉੱਤੇ। ਹਾਲਾਂਕਿ ਦੋਵਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਇਸ ਵੇਲੇ ਖਤਰੇ ਦੇ ਵਿੱਚ ਆ, ਕੋਈ ਏਦਾਂ ਜ਼ਿੰਦਗੀ ਨੂੰ ਹਾਲੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਕੋਈ ਨੁਕਸਾਨ ਹੋਇਆ, ਪਰ ਇਹ ਵੀ ਜ਼ਿੰਦਗੀ ਖਤਰੇ ਦੇ ਵਿੱਚ ਜ਼ਰੂਰ ਆ।
ਹੂੰ ਹੂੰ
ਇਹ ਦੋਵੇਂ ਚੜ੍ਹਦੀ ਕਲਾ ਦੇ ਵਿੱਚ ਰਹਿਣੇ, ਮੂਰਖਮਤੀ ਦੇ ਕਰਕੇ ਸਾਰਾ ਕੁਝ ਹੋਇਆ। ਬੇਕਾਬੂ ਕਾਰ ਸੀ, ਅੰਨ੍ਹੇਵਾਹ ਚਲਾਈ ਜਾ ਰਹੀ ਸੀ, ਜਿਹਦੇ ਕਰਕੇ ਦੋ ਜਣੇ ਦਰੜ ਦਿੱਤੇ ਗਏ।
ਜਿਸ ਤਰ੍ਹਾਂ ਤੁਸੀਂ ਕਿਹਾ ਜੀ, ਹੁਣ ਇੱਕ ਘੰਟੇ ਤੇ ਇੱਕ ਦਸ ਮਿੰਟਾਂ ਬਾਅਦ ਨਵਾਂ ਸਾਲ ਤੁਹਾਡੇ ਉੱਥੇ ਚੜ੍ਹ ਜਾਣਾ ਭਾਰਤ ਦੇ ਵਿੱਚ। ਜਸ਼ਨ ਚੱਲ ਰਹੇ ਹੋਣਗੇ, ਲੋਕ ਸੜਕਾਂ 'ਤੇ ਹੋਣਗੇ। ਮੌਸਮ ਕੀ ਕਹਿ ਰਿਹਾ ਜੀ? ਮੌਸਮ ਦੇ ਵਿੱਚ ਉਸਨੇ ਕੀ ਲੋਕਾਂ ਨੂੰ ਰੋਕਿਆ ਹੈ ਇਹ ਸੈਲੀਬ੍ਰੇਸ਼ਨਸ ਤੋਂ, ਜਾਂ ਉਸੇ ਤਰੀਕੇ ਨਾਲ ਜੋਸ਼ੋ ਖਰੋਸ਼ ਨਾਲ ਲੋਕ ਜਿਹੜੇ ਨੇ ਨਵਾਂ ਸਾਲ ਮਨਾ ਰਹੇ ਨੇ?
ਦੇਖੋ ਜੀ, ਗੱਲ ਇਹ ਆ ਵੀ ਜਿਹੜੇ ਲੋਕ ਆ ਨਾ, ਉਹਨਾਂ ਦੇ ਉੱਤੇ ਆ ਠੰਡ ਠੁੰਡ ਦਾ ਬੜਾ ਅਸਰ ਨਹੀਂ ਹੁੰਦਾ ਜਦੋਂ ਬੰਦੇ ਦੇ ਸਿਰ ਨੂੰ ਚਾਅ ਚੜਿਆ ਹੋਵੇ।
ਹੂੰ ਹੂੰ
ਅੱਜ ਜਦੋਂ ਹੁਣ ਜਲੰਧਰ ਦੇ ਵਿੱਚ ਮੈਂ ਇੱਥੇ ਬੈਠਾ ਤੇ ਪੂਰੀਆਂ ਗੱਡੀਆਂ ਤੇ ਹਨੇਰੀ ਬਣੀਆਂ ਲੰਘਾਂ, ਤੇ ਉਹ ਪੁਲਿਸ ਆ ਜਿਹੜੀ ਥਾਂ ਥਾਂ ਤੇ ਖੜੀ ਹੈ ਵੀ ਲੋਕ ਹੁੜਦੰਗ ਵੀ ਮਚਾਉਣਗੇ, ਚੀਕਾਂ ਕੂਕਾਂ ਮਾਰਨਗੇ, ਦਾਰੂ ਪੀ ਕੇ ਤੇ ਬੱਕਰੇ ਬੁਲਾਉਣਗੇ, ਇਦਾਂ ਦਾ ਕੁਛ ਚੱਲਦਾ।
ਜੀ
ਪਰ ਕਿਹਨੇ ਕਿੱਥੇ ਜਾਣਾ ਉਹਦੀ ਮਰਜ਼ੀ ਆ। ਇਸ ਵੇਲੇ ਗੁਰਦੁਆਰਾ ਸਾਹਿਬਾਨ ਵੀ ਸਜੇ ਆ ਤੇ ਮੰਦਿਰ ਵੀ ਸਜੇ ਆ ਤੇ ਬਾਕੀ ਧਾਰਮਿਕ ਥਾਵਾਂ ਵੀ, ਹੋਟਲ ਵੀ ਖੁੱਲੇ ਆ ਤੇ ਬਾਕੀ ਹੋਰ ਥਾਵਾਂ ਵੀ। ਸੋ ਜਿਹਨੇ ਜਿੱਥੇ ਜਾਣਾ ਉਹਦੇ ਮਨ ਦੀ ਮੌਜ ਆ ਭਾਈ। ਪਰ ਗੱਲ ਇਹ ਜੀ ਕਿ ਇਸ ਵੇਲੇ ਠੰਡ ਆ। ਅੱਜ ਪਹਿਲੀ ਠੰਡ ਮੈਨੂੰ ਮਹਿਸੂਸ ਹੋਈ ਆ। ਮੋਟਰਸਾਈਕਲ ਤੇ ਜਾਂਦਿਆਂ ਦੇ ਹੱਥ ਠਰਦੇ ਸੀ, ਕੰਨ ਠਰਦੇ ਸੀ, ਮੱਥੇ 'ਚ ਹਵਾ ਵੱਜਦੀ ਸੀ, ਬਿਲਕੁਲ ਠਾਰੀ ਚੜ੍ਹਦੀ ਆ। ਤੇ ਹੁਣ ਆਉਂਦੇ ਅਠਤਾਲੀ ਘੰਟੇ ਦੇ ਵਿੱਚ ਪੂਰੀ ਹੋਰ ਠੰਡ ਪੈਣੀ ਹੈ ਜੀ।
ਜੀ ਸਵਰਨ ਟਹਿਣਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਮੇਰੇ ਵੱਲੋਂ, ਸਟਾਫ ਵੱਲੋਂ ਸਾਡੇ ਤੇ ਮੈਨੇਜਮੈਂਟ ਵੱਲੋਂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ।